ਸਰ, ਇੱਕ ਬੀੜ ਤਲਾਬ ਬਸਤੀ ਦੀ ਵੀਡੀਓ ਵਾਇਰਲ ਹੋਈ ਹੈ ਜੋ 2-3 ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਰਾਮਬਾਗ 'ਚ ਇੱਕ ਮੁੰਡਾ ਨਸ਼ਾ ਕਰਦਾ ਪਾਇਆ ਗਿਆ। ਆਖਿਰ ਪੁਲਿਸ ਵੱਲੋਂ ਇਹਨਾਂ ਸਰਚ ਕਰਨ ਦੇ ਬਾਵਜੂਦ ਨਸ਼ਾ ਕਿੱਥੇ ਮਿਲ ਰਿਹਾ ਤੇ ਸ਼ਰੇਆਮ ਨੌਜਵਾਨ ਜਿਹੜੇ ਪੀ ਰਹੇ ਨੇ?
ਜਿਹੜੇ ਅਸੀਂ ਉਸ ਵੀਡੀਓ ਦੇ ਸੰਬੰਧ ਦੇ ਵਿੱਚ ਅਸੀਂ ਅੱਜ ਸਾਡੇ ਵੱਲੋਂ ਬਸਤੀ ਬੀੜ ਤਲਾਬ ਦੇ ਵਿੱਚ ਪਹੁੰਚਿਆ ਗਿਆ ਸੀਗਾ ਤੇ ਅਸੀਂ ਇੱਕ ਸਪੈਸ਼ਲ ਜਿਹੜਾ ਪਲਾਨ ਹੈ ਉਹ ਤੋਂ ਤਿਆਰ ਕੀਤਾ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਪੰਜ ਜਿਹੜੇ, ਕਿਉਂਕਿ ਅਲੱਗ-ਅਲੱਗ ਟਾਈਮ ਦੇ ਉੱਪਰ ਜਦੋਂ ਅਸੀਂ ਮਾਰਨਿੰਗ ਕਰਦੇ ਹਾਂ, ਕਈ ਵਾਰ ਸਾਡੇ ਵੱਲੋਂ ਈਵਨਿੰਗ, ਅੱਜ ਅਸੀਂ ਬਾਅਦ ਦੁਪਹਿਰ ਜਿਹੜਾ ਤਕਰੀਬਨ 2 ਵਜੇ ਦੇ ਕਰੀਬ ਸਾਡੇ ਵੱਲੋਂ ਆਪਰੇਸ਼ਨ ਚਲਾਇਆ ਗਿਆ ਸੀ, ਜਿਹਦੇ ਵਿੱਚ ਅਸੀਂ ਨਾਕਾਬੰਦੀ ਕੀਤੀ ਸੀਗੀ ਤੇ ਉਹਦੇ ਵਿੱਚ ਅਸੀਂ ਪੰਜ ਬੰਦੇ ਜਿਹੜੇ ਹੈਗੇ ਉਹਦੇ ਵਿੱਚ ਗ੍ਰਿਫਤਾਰ ਕੀਤੇ ਨੇ, ਜਿਹੜੇ ਗਲਤ ਐਕਟੀਵਿਟੀਜ਼ ਨਾਲ ਇਨਵੋਲਵ ਨੇ। ਸੋ ਡੈਫੀਨੇਟਲੀ ਅਸੀਂ ਜਿਹੜੀ ਚੀਜ਼ ਹੈਗੀ ਹੈ ਸਖਤ ਐਕਸ਼ਨ ਲਵਾਂਗੇ, ਕਿਸੇ ਨੂੰ ਵੀ ਇਸ ਚੀਜ਼ 'ਚ ਬਖਸ਼ਿਆ ਨਹੀਂ ਜਾਊਗਾ। ਇਹ ਜਿਹੜੇ ਬਸਤੀ ਬੀੜ ਤਲਾਬ ਦੀ ਸਾਨੂੰ ਪਹਿਲਾਂ ਵੀ ਕਾਫੀ ਕੰਪਲੇਂਟਸ ਹੈਗੀਆਂ, ਉੱਥੇ ਕਾਫੀ ਬੰਦੇ ਜਿਹੜੇ ਹੈਗੇ ਨਸ਼ੇ ਦੇ ਵਿੱਚ, ਡਰੱਗਸ ਦੇ ਵਿੱਚ ਇਨਵੋਲਵ ਨੇ, ਛੋਟੀ ਜਿਹੜੀ ਪੈਟੀ ਜਿਹੜੀ ਹੈਗੀ ਸਪਲਾਈ ਦੇ ਵਿੱਚ ਇਨਵੋਲਵ ਹੈਗੇ ਨੇ। ਸੋ ਸਾਡੇ ਵੱਲੋਂ ਇੱਕ ਸਪੈਸ਼ਲ ਪਲਾਨ ਤਿਆਰ ਕੀਤਾ ਗਿਆ ਬਸਤੀ ਬੀੜ ਤਲਾਬ ਨੂੰ ਲੈ ਕੇ ਤੇ ਅਸੀਂ ਡੈਫੀਨੇਟਲੀ ਜਿਹੜੀ ਹੈਗੀ ਹੈ ਇਸ ਨੂੰ ਅਸੀਂ ਸਖਤੀ ਨਾਲ ਨਜਿੱਠਾਂਗੇ ਤੇ ਉਹਨੂੰ ਜੜ੍ਹੋਂ ਖਤਮ ਕਰਾਂਗੇ।
ਸਰ, ਉਹ ਨੌਜਵਾਨ ਦੀ ਪਹਿਚਾਣ ਹੋਈ ਕੁਛ, ਜਿਹੜਾ ਨੌਜਵਾਨ ਉੱਥੇ ਨਸ਼ਾ ਕਰ ਰਿਹਾ ਜਾਂ ਕਿਸ ਤਰ੍ਹਾਂ ਦੇ ਇਲਾਜ ਬਾਰੇ ਉਸ ਦਾ?
ਡੈਫੀਨੇਟਲੀ ਅਸੀਂ ਉਹਦੀ ਪਛਾਣ ਕਰ ਲਈ ਸੀਗੀ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ, ਜਿਹੜੇ ਬੰਦੇ ਸਪਲਾਈ ਕਰਦੇ ਉਹਦੇ ਕੋਲ ਇਨਪੁਟਸ ਵੀ ਲੈ ਲਈਆਂ ਨੇ। ਸੋ ਉਹਦੀ ਜਿਹੜੀ ਹੈਗੀ ਆ ਪਛਾਣ ਅਸੀਂ ਗੁਪਤ ਰੱਖਾਂਗੇ ਕਿਉਂਕਿ ਸੋਸ਼ਲ ਇੱਕ ਸਟਿਗਮਾ ਹੁੰਦਾ। ਸੋ ਉਹਦੇ ਵੱਲੋਂ ਜਿਹੜੀ ਬਣਦੀ ਇਨਪੁਟ ਸੀਗੀ ਅਸੀਂ ਲੈ ਕੇ ਉਹਦੇ ਤੇ ਐਕਸ਼ਨ ਸ਼ੁਰੂ ਕਰ ਦਿੱਤਾ ਤੇ ਅੱਜ ਪਹਿਲੇ ਪੰਜ ਪੰਜ ਬੰਦੇ ਜਿਹੜੇ ਹੈਗੇ ਰਾਉਂਡ ਅਪ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਵੀ ਲਿਆ ਗਿਆ।
ਉਸੇ ਮਾਮਲੇ 'ਚ ਹੈ ਜੀ, ਵੀਡੀਓ ਵਾਲੇ ਮਾਮਲੇ 'ਚ?
ਕੁਛ ਉਹਦੇ ਵਿੱਚ ਇਨਪੁਟ ਸੀਗੀਆਂ ਸਾਡੇ ਕੋਲ, ਦੱਸੀਆਂ ਸੀਗੀਆਂ ਉਹਨਾਂ ਬੰਦੇ ਨੇ, ਜਿਹੜੇ ਬੰਦੇ ਇਹ ਹੈਗੇ ਆ, ਇਹ ਜਿਹੜੇ ਹੈਗੇ ਗਲਤ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੈਗੇ ਨੇ, ਗਲਤ ਕੰਮ ਕਰਦੇ ਆ। ਤੇ ਹੋਰ ਵੀ ਉਹਨੇ ਸਾਨੂੰ ਜਿਹੜੀ ਇਨਪੁਟਸ ਹੈਗੀਆਂ ਨੇ, ਕਿਉਂਕਿ ਜਿਹੜਾ ਬੰਦਾ, ਕਿਉਂਕਿ ਜਿਹਦੀ ਵੀਡੀਓ ਵਾਇਰਲ ਹੋਈ ਹੈ ਉਹ ਇੱਕ ਪੀਣ ਵਾਲਾ ਮੁੰਡਾ ਸੀਗਾ, ਉਹਦੇ ਤੋਂ ਸਾਨੂੰ ਜਿਹੜੇ ਏਰੀਆ ਦੇ ਸਮਗਲਰਸ ਹੈਗੇ ਆ, ਜਿਹੜੇ ਸਪਲਾਈ ਕਰਦੇ ਆ, ਸਟਰੀਟ ਪੈਡਲਰਸ ਨੇ, ਉਹਨਾਂ ਬਾਰੇ ਇਨਫੋਰਮੇਸ਼ਨ ਅਸੀਂ ਕਲੈਕਟ ਕਰ ਲਈ ਤੇ ਉਹਦੇ ਖਿਲਾਫ ਜਿਹੜੀ ਹੈਗੀ ਐਕਸ਼ਨ ਲਿਆ ਜਾ ਰਿਹਾ।
ਇੱਥੋਂ ਕੋਈ ਰਾਉਂਡ ਅਪ ਕੀਤਾ ਗਿਆ ਜਾਂ ਕਿਸੇ ਨੂੰ?
ਆ ਪੰਜ ਬੰਦੇ ਜਿਹੜੇ ਹੈਗੇ ਅਸੀਂ ਰਾਉਂਡ ਅਪ ਕੀਤੇ ਨੇ ਬਸਤੀ ਬੀੜ ਤਲਾਬ ਦੇ ਵਿੱਚੋਂ ਤੇ ਇੱਥੇ ਜਿਹੜਾ ਸਾਡਾ ਸਰਚ ਆਪਰੇਸ਼ਨ ਜਿਹੜਾ ਹੈ ਜਾਰੀ ਹੈ। ਇੱਥੇ ਵੀ ਸਾਡੇ ਕੋਲ ਕਾਫੀ ਇਨਪੁਟਸ ਹੈਗੀਆਂ ਨੇ, ਜਿਹੜੇ ਬੰਦੇ ਇਨਵੋਲਵ ਨੇ ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ। ਡੈਫੀਨੇਟਲੀ ਅਸੀਂ ਇਹਨੂੰ ਜੜ੍ਹੋਂ ਖਤਮ ਕਰਾਂਗੇ।
Thank.